ਹੱਥਾਂ 'ਚ ਲੱਗੇ ਦੀ, ਉਹਦੇ ਨੱਕੇ 'ਚ ਲੱਗੇ ਦੀ, ਮੂੰਹ ਸਾਰਾ ਕਾਲਾ, ਮੂਰ, ਉਹ ਬੁੱਲ੍ਹ, ਉਹ ਮੇਰੀ ਭੈਣ ਦੀ ਸ਼ਕਲ ਵਿਗਾੜੀ ਰੀ, ਉਹ ਐਡੇ ਫੁੱਲਾਂ ਲੱਗਾ ਮੇਰੀ ਭੈਣ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਪਠਾਨਕੋਟ ਦੇ ਪਿੰਡ ਮੱਟੀਕੋਟ ਵਿਖੇ ਪਰਿਵਾਰ ਵੱਲੋਂ ਦਾਜ ਨੂੰ ਲੈ ਕੇ ਪਤੀ ਪਤਨੀ ਦੀ ਲੜਾਈ ਦੇ ਚਲਦੇ ਮਹਿਲਾ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇਸ ਦੇ ਚਲਦੇ ਸ਼ਾਹਪੁਰ ਕੰਡੀ ਪੁਲਿਸ ਵੱਲੋਂ ਮ੍ਰਿਤਕ ਮਹਿਲਾ ਦੇ ਪਿਤਾ ਤਰਸੇਮ ਲਾਲ ਦੀ ਸ਼ਿਕਾਇਤ ਦੇ ਆਧਾਰ ਤੇ ਮ੍ਰਿਤਕ ਮਹਿਲਾ ਮਧੂਬਾਲਾ ਦੇ ਪਤੀ ਧਰਮ ਸਿੰਘ ਨਿਵਾਸੀ ਮੱਟੀ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਜਾਣਕਾਰੀ ਅਨੁਸਾਰ ਮ੍ਰਿਤਕ ਦਾ ਵਿਆਹ ਕਰੀਬ 3 ਸਾਲ ਪਹਿਲਾਂ ਹੋਇਆ ਸੀ ਅਤੇ ਉਸ ਦਾ ਪਤੀ ਦਹੇਜ ਨੂੰ ਲੈ ਕੇ ਉਸ ਨੂੰ ਅਕਸਰ ਤੰਗ ਪਰੇਸ਼ਾਨ ਕਰਦਾ ਸੀ, ਜਿਸ ਦੇ ਚਲਦੇ ਬੀਤੀ ਰਾਤ ਵੀ ਇਵੇਂ ਦਾ ਹੀ ਮਾਮਲਾ ਸਾਹਮਣੇ ਆਇਆ ਤੇ ਦੋਵਾਂ ਦੇ ਵਿਚਕਾਰ ਭਾਰੀ ਲੜਾਈ ਹੋਣ ਤੋਂ ਬਾਅਦ 'ਚ ਪਤੀ ਵੱਲੋਂ ਮਧੂਬਾਲਾ ਨੂੰ ਬੇਰਹਿਮੀ ਦੇ ਨਾਲ ਕੁੱਟਿਆ, ਜਿਸ ਦੇ ਚਲਦੇ ਉਸ ਦੀ ਮੌਤ ਹੋਣ ਦਾ ਸਮਾਚਾਰ। ਦੱਸ ਦਈਏ ਕਿ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਉਸ ਦੇ ਪਤੀ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਹਰਕੇਸ਼ ਸ਼ਰਮਾ, ਬਮਿਆਲ।
ਕੀ ਵਾਰਦਾਤ, ਕੀ ਗੱਲਬਾਤ ਹੋਈ?
ਵਾਰਦਾਤ ਇਹ ਹੋਈ ਹੈ ਕਿ ਪਹਿਲੇ ਵੀ ਇੰਦਾ ਹੁੰਦਾ ਰਿਹਾ ਝਗੜਾ ਮਾੜਾ ਮੋਟਾ, ਘਰਾਂ 'ਚ ਹੁੰਦੀਆਂ ਨੇ।
ਕਿਹਨਾਂ ਦਾ?
ਇਹ ਕੁੜੀ ਮੇਰੀ ਦਾ ਤੇ ਜਵਾਈ ਦਾ। ਤਾਂ ਇਹ ਸਮਝਾਉਣਾ ਸਮਝਾਉਣਾ, ਸਰਪੰਚ ਨੇ ਵੀ ਦੋ ਵਾਰੀ ਸਮਝਾਇਆ। ਤੇ ਕਹਿੰਦਾ ਹਾਂ, ਇੱਕੋ ਗੱਲ ਕਹਿੰਦਾ ਵੀ ਮੈਨੂੰ ਗੁੱਸਾ ਬੜਾ ਹੈ, ਹੋ ਸਕਦਾ ਗੁੱਸੇ 'ਚ ਮੈਂ ਕੁਛ ਵੀ ਕਰ ਦਿਆਂ। ਤਾਂ ਅਸੀਂ ਸਮਝਾਉਣਾ, ਯਾਰ, ਇੰਨਾ ਗੁੱਸਾ ਨਹੀਂ ਕਰਨਾ ਚਾਹੀਦਾ। ਨਿੱਕੇ ਮੋਟੇ ਜੇ ਟਮਾਟਰ ਖਿੱਲਰੇ ਦੇ ਹੋਣੇ ਜਾਂ ਪਿਆਜ਼ ਖਿੱਲਰੇ ਦੇ ਹੋਣੇ, ਤਾਂ ਵੀ ਕੁੜੀ ਦਬਕੇ ਮਾਰਨੇ। ਜੇ ਕੋਈ ਤਾਂ ਕੋਈ ਬਹਾਨੇ ਲੈਂਦੇ ਹੀ ਰਹਿਣਾ, ਕੁੜੀ ਨੂੰ ਸੁੱਖ ਲੈਣ ਹੀ ਨਹੀਂ ਦਿੱਤਾ ਇਹਨੇ 2.5 ਸਾਲ ਦੇ ਵਿੱਚ।
ਕੀ ਨਾਮ ਕੁੜੀ ਦਾ?
ਮਧੂਬਾਲਾ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਮੱਟੀ। ਹਾਂਜੀ, ਹਾਂਜੀ।
ਤੇ ਜਿਹੜਾ ਉਹ ਮੁੰਡਾ?
ਇਹ ਮੁੰਡਾ ਵੀ ਪਿੰਡ ਮੱਟੀ ਦਾ ਹੀ ਆ, ਸਾਡੇ ਲਾਗੇ ਦਾ ਹੀ ਹੈ। ਹਾਂ, ਸ਼ਾਮੀ ਮੈਂ ਛੱਡ ਕੇ ਆਇਆ ਇਹਨੂੰ 9 ਵਜੇ ਕੁੜੀ ਨੂੰ, ਤੇ ਉਸਲੇ ਕੁੜੀ ਇਹ ਵੀ ਠੀਕ ਆ, ਠੀਕ ਠਾਕ ਛੱਡ ਕੇ ਆਇਆ। ਇਹਨੇ ਮੈਨੂੰ ਕਿਹਾ ਵੀ ਦੁਕਾਨ ਮੈਂ ਬੰਦ ਕਰਤੀ ਹੈ, ਫਰਨੀਚਰ ਦਾ ਕੰਮ ਵੀ ਕਰਦਾ ਹਾਂ। ਇਹਨੇ ਪਲਾਨ ਬਣਾਦਾ ਹਾਂ ਨਾ ਮਾਰਨ ਦਾ, ਤੇ
ਸਾਨੂੰ ਪਤਾ ਹੋਵੇ ਤਾਂ ਅਸੀਂ ਆਪਣੀ ਧੀ ਭੇਜੀਏ।
ਆਪ ਭੇਜੀਏ ਨਹੀਂ। ਤੇ ਸਮਾਨ ਸਮੂਨ ਡੈਡੀ ਆਪਣਾ ਇੱਥੇ ਕਹੀ ਤੇ ਇੱਕ ਗੈਂਤੀ ਪਈ ਦੀ ਹੈ, ਇਹ ਚੁੱਕ ਲਿਆਓ ਤੇ ਲੈ ਜਾਓ ਘਰ ਨੂੰ। ਮੈਂ ਕਿਹਾ, ਕੀ ਗੱਲ? ਕਹਿੰਦਾ, ਹੁਣ ਬਾਅਦ ਚ ਦੇਖਾਂਗੇ। ਤੇ ਇਹਦਾ ਪਲਾਨ ਹਾਂ ਵੀ ਅੱਜ ਰਾਤ ਨੂੰ ਮੈਂ ਮਾਰ ਦੇਣੀ ਹੈ ਇਹ ਕੁੜੀ।
ਉਸ ਇੰਨਾ ਪਤਾ ਹੋਵੇ ਤਾਂ ਅਸੀਂ ਕੀ ਚਾਹੀਏ।
ਅਸੀਂ ਮੰਗ ਇਹ ਕਰਨੇ ਆ ਵੀ ਮੌਤ ਦੇ ਬਦਲੇ ਮੌਤ ਮਿਲਣੀ ਚਾਹੀਦੀ ਹੈ।
ਸਾਡੀ ਇਹੀ ਮੰਗ।
ਸਾਡੀ ਇਹੋ ਮੰਗ ਹੈ ਮੇਰੀ।
ਉਮਰ ਕੈਦ, ਇਸੇ ਅੰਦਰ ਹੀ ਸੜੈ।
ਆ, ਉਮਰ ਕੈਦ ਹੋਣੀ ਚਾਹੀਦੀ ਬਸ।
ਬੱਚਾ ਕਿਹਨਾਂ ਦਾ?
ਇਹ ਬੱਚਾ ਉਹਦਾ ਹੀ ਹੈ।
ਇਹ ਬੱਚਾ ਕੁੜੀ ਸਾਡੀ ਦਾ। ਇਹ ਬੱਚਾ ਨਹੀਂ ਦੇਣਾ, ਇਹ ਆਹੀ ਪਾਲ ਲੈਣਾ।
ਅਸੀਂ ਨਹੀਂ ਦੇਣਾ, ਬੱਚਾ ਨਹੀਂ ਦੇਣਾ।
ਸਰ, ਜਿਹੜਾ ਮੱਟੀਕੋਟ ਦੇ ਵਿੱਚ ਜਿਹੜਾ ਮਰਡਰ ਹੋਇਆ ਸਰ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹਦੀ ਵਾਈਫ ਆਪਣੇ ਮਧੂਬਾਲਾ ਦੀ ਡੈਥ ਹੋਈ ਆ।
ਦਾਜ ਦੂਜ ਮੰਗਦਾ ਸੀ, ਉਹਦੇ ਸਬੰਧ ਚ ਉਹਦੀ 2.5 ਸਾਲ ਤੋਂ ਪਹਿਲਾਂ ਮੈਰਿਜ ਹੋਈ ਸੀ, ਜਿਹਦੀ ਡੈਥ ਹੋ ਗਈ ਆ ਸਵੇਰ ਦੀ, ਤੇ ਉਹਦੇ ਸਬੰਧ 'ਚ ਕਾਰਵਾਈ ਚੱਲ ਰਹੀ ਹੈ।
ਸਰ, ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਜਿਹੜਾ ਮਾਮਲਾ ਦਰਜ?
ਧਾਰਾ 304।